ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਮਿਤੀ 1 ਮਈ 2025 ਨੂੰ ਜੋ ਪੱਤਰ ਨੰਬਰ ਤੱਤਾ ਪੱਪਾ ਸੱਸਾ 36/ਹਾਹਾ/2025 ਅਤੇ ਮਿਤੀ 5 ਜੁਲਾਈ 2025 ਨੂੰ ਜੋ ਪੱਤਰ ਨੰਬਰ ਤੱਤਾ ਪੱਪਾ ਸੱਸਾ /40/ਹਾਹਾ/2025 ਜਾਰੀ ਕੀਤੇ ਗਏ, ਇਹ Sri Akal Takht Sahib ਦੇ ਉਕਤ ਆਦੇਸ਼ ਦੀ ਘੋਰ ਉਲੰਘਣਾ ਹੈ।
ਇਹ ਹੁਕਮਨਾਮਾ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਇਆ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਹੁਕਮਨਾਮਾ ਸੁਣਾਇਆ ਜਾਂਦਾ ਹੈ, ਉਸ ਨੂੰ ਹਰ ਸਿੱਖ ਮੰਨਦਾ ਹੈ ਅਤੇ ਤਖਤ ਸ੍ਰੀ ਹਰਮੰਦਰ ਸਾਹਿਬ ਵੱਲੋਂ ਕੀਤੀ ਮਨਮਰਜ਼ੀ ਦੇ ਹੁਕਮ ਨੂੰ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਈ ਅਤੇ ਉਸ ਇਕੱਤਰਤਾ ਵਿੱਚ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਸੁਣਾਏ ਗਏ ਹੁਕਮਾਂ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ ਗਿਆ। ਨਾਲ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਅਤੇ ਗਿਆਨੀ ਟੇਕ ਸਿੰਘ ਨੂੰ ਤਲਬ ਕੀਤੇ ਜਾਣ ਦਾ ਵੀ ਪਟਨਾ ਸਾਹਿਬ ਤੇ ਲਿਆ ਗਿਆ ਫੈਸਲਾ ਰੱਦ ਕਰ ਦਿੱਤਾ ਗਿਆ।
ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਜੋ ਮਿਤੀ 1 ਮਈ 2025 ਨੂੰ Sri Akal Takht Sahib ਦੇ ਕਾਰਜਕਾਰੀ ਜਥੇਦਾਰ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਜਥੇਦਾਰ ਟੇਕ ਸਿੰਘ ਅਤੇ 5 ਜੁਲਾਈ 2025 ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਬਾਬਤ ਗੈਰ ਸਿਧਾਂਤਕ ਅਤੇ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵ ਉੱਚ ਦੀ ਮੰਦ ਭਾਵਨਾ ਨਾਲ ਜੋ ਫੈਸਲੇ ਕੀਤੇ ਗਏ ਹਨ, ਇਹਨਾਂ ਨੂੰ ਪੂਰਨ ਰੂਪ ਵਿੱਚ ਅਪਰਵਾਨ ਕੀਤਾ ਜਾਂਦਾ ਹੈ। ਭਾਵ ਇਹ ਬਿਲਕੁਲ ਨਹੀਂ ਮੰਨੇ ਜਾਂਦੇ।
ਦੱਸ ਦਈਏ ਕਿ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਸਿੱਖ ਬੁੱਧੀਜੀਵੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ। ਐਸਜੀਪੀਸੀ ਨੇ ਤਖਤ ਸ੍ਰੀ ਪਟਨਾ ਸਾਹਿਬ ਦੇ ਫੈਸਲੇ ਨੂੰ ਆਪਣੇ ਅਧਿਕਾਰਾਂ ਤੋਂ ਬਾਹਰੀ ਕਾਰਵਾਈ ਦੱਸਿਆ। ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਖਾਲਸਾ ਪੰਥ ਦੀਆਂ ਰਿਵਾਇਤਾਂ ਅਤੇ ਪਰੰਪਰਾਵਾਂ ਕੌਮ ਦੇ ਮਸਲੇ ਨਜਿੱਠਣ ਲਈ ਹਨ, ਨਾ ਕਿ ਕੌਮੀ ਸੰਕਟ ਪੈਦਾ ਕਰਨ ਲਈ। ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਵੀ ਇਸ ਕਾਰਵਾਈ ਦੀ ਨਿੰਦਾ ਕਰਦਿਆਂ ਸਾਫ਼ ਕਰ ਦਿੱਤਾ ਕਿ ਤਨਖਾਹੀਆ ਕਿਸੇ ਨੂੰ ਐਲਾਨਣ ਦਾ ਅਧਿਕਾਰ ਸਿਰਫ ਅਤੇ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦੇ ਕੋਲ ਹੈ, ਹੋਰ ਕਿਸੇ ਕੋਲ ਨਹੀਂ।
ਉੱਥੇ ਕਰ ਨਹੀਂ ਜੀ ਸਕਦੇ, ਸਿਰਫ ਅਕਾਲ ਤਖਤ ਸਾਹਿਬ ਤੋਂ ਆਰਡਰ ਹੁੰਦੇ ਹੈ ਤੇ ਉਹਨਾਂ ਨੂੰ ਸ਼ਾਇਦ ਜਿਨ੍ਹਾਂ ਨੇ ਕੀਤਾ ਹੈ ਉਹਨਾਂ ਨੂੰ ਸ਼ਾਇਦ ਅਕਾਲ ਤਖਤ ਸਾਹਿਬ ਤਲਬ ਕਰ ਲਵੇ। ਕੁਛ ਵੀ ਹੋਏ, ਉਹਨਾਂ ਦੇ ਕੋਲੇ ਪਾਵਰ ਹੈ ਨਹੀਂ ਗੀ ਕਿ ਕਿਸੇ ਨੂੰ ਵੀ ਤਲਬ ਕਰਕੇ ਤਨਖਾਹੀਆ ਦੋਸ਼ ਦੇ ਦੇਣ। ਇਹ ਸਿਰਫ ਅਕਾਲ ਤਖਤ ਸਾਹਿਬ ਦੇ ਕੋਲੇ ਸ਼ਕਤੀ ਹੈਗੀ ਹੈ।
ਬੜੀ ਸਪਸ਼ਟ ਤੌਰ ਦੇ ਉੱਤੇ ਕਿ ਤਨਖਾਹੀਆ ਕਰਾਰ ਦੇਣ ਦਾ ਅਧਿਕਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਬੁਲਾਏ ਗਏ ਪੰਜ ਜਥੇਦਾਰਾਂ ਦੀ ਜਿਹੜੀ ਮੀਟਿੰਗ ਹੈ, ਜਿਹਦੇ ਵਿੱਚ ਆਮ ਤੌਰ ਦੇ ਉੱਤੇ ਤਿੰਨ ਜਾਂ ਚਾਰ ਜਥੇਦਾਰ ਸ਼ਾਮਲ ਹੁੰਦੇ ਨੇ ਤੇ ਬਾਕੀ ਜਿਹੜੇ ਘੱਟਦੇ ਹੋਏ ਤਾਂ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਜਾਂ ਦੂਜੇ ਜਿਹੜੇ ਨੇ ਸ਼ਾਮਲ ਕਰਦੇ ਨੇ। ਇਹ ਪੁਰਾਣੀ ਜਿਹੜੀ ਹੈ ਸਾਡੀ ਪਰੰਪਰਾ, ਜਦੋਂ ਵੀ ਤਨਖਾਹੀਆ ਕਰਾਰ ਦੇਣ ਦੀ ਗੱਲ ਜਿਹੜੀ ਆ ਉਹ ਚੱਲਦੀ ਹੈ। ਹੁਣ ਇੱਥੇ ਜਿਹੜੀ ਹੈ ਇਹ ਦੋ ਜਿਹੜੇ ਨੇ ਪੱਧਰ ਹੈ। ਪਹਿਲੀ ਗੱਲ ਤੇ ਇਹ ਹੈ ਕਿ ਪਟਨਾ ਸਾਹਿਬ ਨੂੰ ਜਿਹੜਾ ਹੈ ਉਹ ਅਧਿਕਾਰ ਤਨਖਾਹੀਆ ਕਰਾਰ ਦੇਣ ਦਾ ਕਿਸੇ ਪਰੰਪਰਾ ਵਿੱਚ ਵੀ ਨਹੀਂ, ਕਾਨੂੰਨ ਤੇ ਚਲੋ ਹੈ ਹੀ ਨਹੀਂ, ਪਰੰਪਰਾ ਵਿੱਚ ਵੀ ਨਹੀਂ। ਦੂਜੀ ਗੱਲ ਇਹ ਹੈ ਕਿ ਜਥੇਦਾਰਾਂ ਨੂੰ ਅਧਿਕਾਰ ਹੈ।
ਇੱਕ ਪਾਸੇ ਤਨਖਾਹੀਆ ਐਲਾਨਣ ਤੇ ਸਵਾਲ ਚੁੱਕੇ ਜਾ ਰਹੇ ਨੇ, ਪਰ ਦੂਜੇ ਪਾਸੇ ਜਿੰਨਾ ਪੰਜ ਪਿਆਰਿਆਂ ਨੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਐਲਾਨਿਆ, ਸਵਾਲ ਉਹਨਾਂ ਤੇ ਵੀ ਉੱਠ ਰਹੇ ਨੇ। ਉਹਨਾਂ ਦੇ ਜੀਵਨ ਨੂੰ ਲੈ ਕੇ ਕਈ ਸਵਾਲੀਆ ਨਿਸ਼ਾਨ ਲੱਗ ਰਹੇ ਨੇ। ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਗੌਹਰੇ ਮਸਕੀਨ ਨੇ ਕੁਝ ਤਸਵੀਰਾਂ ਨੱਥੀ ਕਰ ਉਹਨਾਂ ਸਿੰਘਾਂ ਦੇ ਜੀਵਨ ਅਤੇ ਜੀਵਨ ਬਤੀਤ ਕਰਨ ਨੂੰ ਲੈ ਕੇ ਕਈ ਸ਼ੰਕੇ ਜ਼ਾਹਰ ਕੀਤੇ ਨੇ। ਸਭ ਤੋਂ ਪਹਿਲਾਂ ਗੱਲ ਇਹਨਾਂ ਵਿੱਚ ਸ਼ਾਮਲ ਬਲਦੇਵ ਸਿੰਘ ਦੀ। ਬਲਦੇਵ ਸਿੰਘ ਦੀਆਂ ਤਸਵੀਰਾਂ ਸਾਂਝੀਆਂ ਕਰਦਿਆਂ ਗੌਰੇ ਮਸਕੀਨ ਨੇ ਇਲਜ਼ਾਮ ਲਗਾਏ ਨੇ ਕਿ ਭਾਈ ਬਲਦੇਵ ਸਿੰਘ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਹੁਕਮਾਂ ਦੀ ਉਲੰਘਣਾ ਦੇ ਇਲਜ਼ਾਮ ਨੇ। ਬਲਦੇਵ ਸਿੰਘ ਨੂੰ ਪੰਜ ਬਾਣੀਆਂ ਦਾ ਪਾਠ ਵੀ ਕੰਠ ਨਹੀਂ ਹੈ। ਸ੍ਰੀ ਅਕਾਲ ਤਖਤ ਸਾਹਿਬ ਨੇ ਪੰਜ ਬਾਣੀਆਂ ਦਾ ਪਾਠ ਕੰਠ ਸਰਵਣ ਕਰਕੇ ਵੀਡੀਓ ਭੇਜਣ ਦੇ ਸੁਣਾਏ ਸਨ ਬਲਦੇਵ ਸਿੰਘ ਨੂੰ ਹੁਕਮ, ਪਰ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਇਹਨਾਂ ਨੇ ਪਾਲਣਾ ਨਹੀਂ ਕੀਤੀ। ਭਾਈ ਬਲਦੇਵ ਸਿੰਘ ਦਾ ਪਰਿਵਾਰ ਅੰਮ੍ਰਿਤਧਾਰੀ ਨਹੀਂ ਹੈ। ਰਣਜੀਤ ਸਿੰਘ ਗੌਰੇ ਮਸਕੀਨ ਦੇ ਮੁਤਾਬਿਕ ਭਾਈ ਬਲਦੇਵ ਸਿੰਘ ਦੀਆਂ ਧੀਆਂ ਦੇ ਨਾਮ ਨਾਲ ਕੌਰ ਸ਼ਬਦ ਤੱਕ ਨਹੀਂ ਲੱਗਿਆ। ਬਲਦੇਵ ਸਿੰਘ ਦੀ ਧੀਆਂ ਦੇ ਨਾਮ ਸੀਮਾ ਦੇਵੀ, ਅੰਜਲੀ ਕੁਮਾਰੀ, ਰੰਜੂ ਤੇ ਸੁਲੇਖਾ ਰਾਣੀ ਹੈ। ਹੁਣ ਗੱਲ ਗੁਰਦਿਆਲ ਸਿੰਘ ਦੀ। ਭਾਈ ਗੁਰਦਿਆਲ ਸਿੰਘ ਤੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨਾ ਮੰਨਣ ਦਾ ਇਲਜ਼ਾਮ ਹੈ। ਗੁਰਦਿਆਲ ਸਿੰਘ ਤੇ ਸਾਥੀ ਸਿੰਘ ਨਾਲ ਮਿਲ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁਕਾਬਲੇ ਮਰਜ਼ੀ ਨਾਲ ਹੁਕਮਨਾਮਾ ਜਾਰੀ ਕਰਨ ਦੇ ਇਲਜ਼ਾਮ ਨੇ। ਬਾਕੀ ਤਖਤ ਸਾਹਿਬਾਨਾਂ ਵੱਲੋਂ ਗੁਰਦਿਆਲ ਸਿੰਘ ਹੁਣਾਂ ਵੱਲੋਂ ਜਾਰੀ ਕੀਤਾ ਗਿਆ ਹੁਕਮਨਾਮਾ ਰੱਦ ਨਹੀਂ ਕੀਤਾ ਗਿਆ ਸੀ। ਗੁਰਦਿਆਲ ਸਿੰਘ ਦਾ ਪਿਛੋਕੜ ਸਿੱਖੀ ਨਾਲ ਨਾ ਹੋਣ ਦੀ ਵੀ ਗੱਲ ਕਹੀ ਜਾ ਰਹੀ ਹੈ। ਗੁਰਦਿਆਲ ਸਿੰਘ ਦੇ ਪਿਤਾ ਜੀ ਦਾ ਨਾਮ ਜਗਨਨਾਥ ਜੈਸਵਾਲ ਹੈ। ਗੁਰਦਿਆਲ ਸਿੰਘ ਦੇ ਪਿਤਾ ਤੇ ਤੰਬਾਕੂ ਸੇਵਨ ਕਰਨ ਦੇ ਇਲਜ਼ਾਮ ਨੇ। ਦੋਵੇਂ ਪਿਓ ਪੁੱਤ ਇੱਕੋ ਕਮਰੇ ਵਿੱਚ ਰਹਿ ਰਹੇ ਨੇ। ਇਹ ਵੱਡੇ ਇਲਜ਼ਾਮ ਰਣਜੀਤ ਸਿੰਘ ਗੌਰੇ ਮਸਕੀਨ ਨੇ ਲਗਾਏ ਨੇ।
ਹੁਣ ਗੱਲ ਇੱਕ ਹੋਰ ਪੰਜ ਪਿਆਰਿਆਂ ਵਿੱਚ ਸ਼ਾਮਲ ਪਰਸੂਰਾਮ ਸਿੰਘ ਦੀ। ਰਣਜੀਤ ਸਿੰਘ ਗੌਰੇ ਮਸਕੀਨ ਦੇ ਮੁਤਾਬਿਕ ਪਰਸੂਰਾਮ ਸਿੰਘ ਸਿੱਖ ਪਰਿਵਾਰ ਵਿੱਚੋਂ ਹੀ ਨਹੀਂ, ਪਰਸੂਰਾਮ ਸਿੰਘ ਦਾ ਇੱਕ ਵੀ ਬੱਚਾ ਅਤੇ ਬੱਚੀ ਤੇ ਨਾ ਹੀ ਜਵਾਈ ਸਿੱਖ ਨੇ। ਸਿੱਖ ਵਿਰੋਧੀ ਸਾਜ਼ਿਸ਼ਾਂ ਕਰਨ ਦੇ ਇਹਨਾਂ ਤੇ ਇਲਜ਼ਾਮ ਲੱਗਦੇ ਰਹੇ ਨੇ। ਰਣਜੀਤ ਸਿੰਘ ਗੌਰੇ ਮਸਕੀਨ ਨੇ ਅਮਰਜੀਤ ਸਿੰਘ ਦੀ ਵੀ ਸੱਚਾਈ ਦੱਸੀ ਹੈ। ਉਹਨਾਂ ਮੁਤਾਬਿਕ ਅਮਰਜੀਤ ਸਿੰਘ ਦੇ ਪਰਿਵਾਰ ਵਿੱਚ ਕੋਈ ਸਿੱਖ ਨਹੀਂ, ਇਹਨਾਂ ਦੀ ਧਰਮ ਪਤਨੀ ਮਹਾਦੇਵ ਜੀ ਦੀ ਭਗਤ ਹੈ, ਘਰਾਂ ਵਿੱਚ ਜਾ ਜਾ ਕੇ ਜਗਰਾਤੇ ਵੀ ਕਰਦੇ ਨੇ। ਇਹ ਵੀ ਇਲਜ਼ਾਮ ਰਣਜੀਤ ਸਿੰਘ ਗੌਰੇ ਮਸਕੀਨ ਨੇ ਲਗਾਏ ਨੇ।
ਮੈਂ ਖਾਲਸਾ ਪੰਥ ਦੇ ਚਰਨਾਂ 'ਚ ਬੇਨਤੀ ਕਰਦਾ, ਜੋ ਵਿਸ਼ਵ ਭਰ ਵਿੱਚ ਵਸਦਾ ਹੈ, ਕਿ ਅੱਜ ਦੇ ਇਹ ਗ੍ਰੰਥੀ ਬਲਦੇਵ ਸਿੰਘ ਤੇ ਗੁਰਦਿਆਲ ਸਿੰਘ, ਪਰਸੂਰਾਮ ਸਿੰਘ, ਅਮਰਜੀਤ ਸਿੰਘ, ਜਿਨ੍ਹਾਂ ਦੇ ਘਰਾਂ ਵਿੱਚ ਜਿਹੜਾ ਉਹ ਕੇਸਾਂ ਦੇ ਕਤਲ ਹੁੰਦੇ ਨੇ, ਇਹਨਾਂ ਦੇ ਬੱਚੇ ਰੋਜ਼ਾਨਾ ਸਵੇਰੇ ਕੇਸ ਕੱਟ ਕੇ ਫੇਰ ਕੰਮਕਾਰ ਕਰਦੇ ਨੇ। ਇਹਨਾਂ ਦੀ ਬੱਚੀਆਂ ਦੇ ਨਾਮ ਨਾਲ ਕੌਰ ਸ਼ਬਦ ਵੀ ਨਹੀਂ ਹੈਗਾ, ਸਿੰਘ ਤਾਂ ਕਿਤੇ ਰਹਿ ਗਿਆ। ਉਹਦੀਆਂ ਅਸੀਂ ਫੋਟੋ ਪਹਿਲਾਂ ਵੀ ਦਿਖਾਈਆਂ ਨੇ, ਹੁਣ ਵੀ ਦਿਖਾ ਸਕਦੇ ਹਾਂ। ਇਹਨਾਂ ਨੂੰ ਤਖਤ ਪਟਨਾ ਸਾਹਿਬ ਦੇ ਗ੍ਰੰਥੀ ਰਹਿਣ ਦਾ ਕੋਈ ਹੱਕ ਨਹੀਂ ਹੈ। ਔਰ ਮੈਂ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਕਰਾਂਗਾ, ਤਖਤ ਸਾਹਿਬ ਜੀ ਦੇ ਕਸਟੋਡੀਅਨ ਨੇ ਜ਼ਿਲ੍ਹਾ ਜੱਜ ਸ੍ਰੀ ਰੂਪੇਸ਼ ਦੇਓ ਜੀ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਦਖਲ ਦੇ ਕੇ ਜਲਦੀ ਤੋਂ ਜਲਦੀ ਇਹਨਾਂ ਮਸੰਦਾਂ ਤੋਂ ਤਖਤ ਪਟਨਾ ਸਾਹਿਬ ਖਾਲੀ ਕਰਵਾਇਆ ਜਾਏ, ਤਾਂ ਕਿ ਖਾਲਸਾ ਪੰਥ ਲਈ ਜਿਹੜਾ ਹੈ ਕੋਈ ਹੋਰ ਨਵਾਂ ਇਹ ਬਖੇੜਾ ਨਾ ਪੈਦਾ ਕਰਨ। ਇਹ ਕਰ ਰਹੇ ਨੇ ਰੋਜ਼ ਦਿਹਾੜੀ, ਇਹ ਜਿਹਨੂੰ ਚਾਹਣਗੇ ਉਹਨੂੰ ਜਿਹਨੂੰ ਮਰਜ਼ੀ ਲਿਆ ਕੇ ਤੇ ਕਹਿਣਗੇ ਜੀ ਅਸੀਂ ਇਹਨੂੰ ਆਹ ਕਰ ਦਿੱਤਾ, ਅਸੀਂ ਇਹਨੂੰ ਪੰਥ ਚੋਂ ਸੇਕ ਦਿੱਤਾ। ਪਹਿਲੀ ਗੱਲ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਨੂੰ ਇਹ ਕਹਿੰਦੇ ਨੇ ਜੀ ਅਸੀਂ ਤਨਖਾਹੀਆ ਕਰ ਦਿੱਤਾ। ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਦਾ ਇਹ ਰਾਈਟ ਨਹੀਂ ਹੈਗਾ। ਖਾਲਸਾ ਪੰਥ ਦਾ ਸਿਰਮੌਰ ਸੁਪਰੀਮ ਧਾਰਮਿਕ ਤਖਤ ਹੈ ਸ੍ਰੀ ਅਕਾਲ ਤਖਤ ਸਾਹਿਬ, ਸਾਡੀ ਰਾਜਨੀਤਿਕ ਸੱਤਾ ਤੇ ਧਰਮ ਸੱਤਾ ਦਾ ਕੇਂਦਰ ਹੈ। ਇਹਨਾਂ ਨੂੰ ਕੋਈ ਰਾਈਟ ਨਹੀਂ ਹੈ। ਇਹ ਤਖਤ ਸਾਹਿਬਾਨ ਦੇ ਜਥੇਦਾਰ ਗਿਆਨੀ ਟੇਕ ਸਿੰਘ ਜੀ ਸਿੰਘ ਸਾਹਿਬ ਜੀ ਔਰ ਗਿਆਨੀ ਕੁਲਦੀਪ ਸਿੰਘ ਜੀ ਸਿੰਘ ਸਾਹਿਬ ਜੀ, ਉਹਨਾਂ ਲਈ ਨਾਦਰਸ਼ਾਹੀ ਪੱਤਰ ਜਾਰੀ ਕਰਨੇ ਦੱਸਦੇ ਨੇ ਕਿ ਇਹਨਾਂ ਨੂੰ ਆਪਣੀਆਂ ਸੀਮਾਵਾਂ ਤੇ ਮਰਿਆਦਾ ਦਾ ਕੋਈ ਬੋਧ ਨਹੀਂ ਹੈ।
Bureau report, PTC news.